ਭਾਵੀਆਂ ਲੱਗੜੀਆਂ ਅੱਕ ਕੰਠ, ਬਿਰਹਿ ਵਿਛੋੜਾ ਧਣੀ ਸਿਉ ਨਾਨਕ ਸਹਸੈ ਗੰਠ। ਖੱਖੜੀਆਂ ਵੀ ਅੰਬੀਆਂ ਹੀ ਲੱਗਦੀਆਂ, ਅੱਕ ਨਾਲ ਲੱਗੀਆਂ ਜਦੋਂ ਜੁੜੀਆਂ ਹੁੰਦੀਆਂ, ਪਰ ਜਦੋਂ ਅੱਡ ਹੋ ਜਾਣ ਤੇ ਉਹ ਰੇਜੇ ਰੇਜੇ ਹੋ ਕੇ ਹਵਾ 'ਚ ਉੱਡਦੀਆਂ। ਸੱਚੇ ਪਾਤਸ਼ਾਹ ਦੇ ਝੰਡੇ ਥੱਲੇ ਆਪਾਂ ਇਕੱਠੇ ਹੋ ਜਾਈਏ, ਹਉਮੈ ਛੱਡੀਏ। ਮੇਨ ਮੈਂ ਜੋ ਮਹਿਸੂਸ ਕਰਦਾ, ਸਿੱਖਾਂ 'ਚ ਹੋਰ ਕੋਈ ਲੜਾਈ ਨਹੀਂ, ਇੱਕ ਹਉਮੈ ਦੀ ਲੜਾਈ ਆ। ਸਭ ਤੋਂ ਵੱਧ ਸੱਚੇ ਪਾਤਸ਼ਾਹ ਨੇ ਹਉਮੈ ਦਾ ਤਿਆਗ ਕਰਨ ਨੂੰ ਕਿਹਾ, ਪਰ ਫੇਰ ਵੀ ਸਾਡੇ ਵਿੱਚ ਹੈਗੀ।
ਸਿੰਘ ਸਾਹਿਬ।
ਦੇਖੋ, ਸਾਂਝ ਬਈਏ ਇਹਨਾਂ 'ਚ ਜਾ ਕੇ ਇਹਨਾਂ ਨਾਲ ਗੱਲਬਾਤ ਕਰੀਏ ਆਪਾਂ, ਇਹਨਾਂ ਨੂੰ ਮਹਿਸੂਸ ਹੋਵੇ ਕਿ ਅਸੀਂ ਇਕੱਠੇ ਬਹਿਣਾ ਵਾ, ਗੁਰੂ ਦੀ ਸੰਗਤ ਕਰਨੀ ਆ। ਗੁਰੂ ਨੇ ਸਾਨੂੰ ਸ਼ਬਦ ਦਿੱਤਾ, ਸ਼ਬਦ ਬਾਣੀ ਉਹਦਾ ਪ੍ਰਚਾਰ ਕਰੀਏ, ਸਿੱਖ ਇਤਿਹਾਸ। ਜਦੋਂ ਆਪਾਂ ਇਹਨਾਂ 'ਚ ਵਿਚਰਾਂਗੇ ਖੁੱਲ੍ਹਾ, ਨੌਜਵਾਨ ਮੈਨੂੰ ਬਹੁਤ ਮਿਲਦੇ ਨੌਜਵਾਨ, ਕੁਛ ਮੋਨੇ ਵੀ ਹੁੰਦੇ ਆ, ਸਰਦਾਰ ਵੀ ਹੁੰਦੇ ਆ, ਪਰ ਜਦੋਂ ਆਪਾਂ ਉਹਨਾਂ ਨੂੰ ਕਲਾਵੇ 'ਚ ਲੈਂਦੇ ਆ, ਉਹ ਵੀ ਖੁਸ਼ ਹੁੰਦੇ ਆ, ਆਪਾਂ ਨੂੰ ਵੀ ਖੁਸ਼ੀ ਮਿਲਦੀ ਆ। ਕਲਾਵਾ ਵੱਡਾ ਕਰਨਾ ਪਊ ਬਸ, ਕੋਈ ਗੱਲ ਨਹੀਂ ਆ, ਸਾਰੇ ਆਪਣੇ ਹੀ ਆ, ਨੌਜਵਾਨ ਵਾਪਸ ਆਉਣਗੇ।
ਪਾਸਟਰ ਬਜਿੰਦਰ।
ਪਾਸਟਰ ਬਜਿੰਦਰ ਸਿੰਘ ਨੂੰ ਤੇ ਸਜ਼ਾ ਹੋ ਗਈ, ਔਰ ਇਹ ਬੜੇ ਚਿਰ ਬਾਅਦ ਹੀ ਵੀ ਕੋਈ ਮਜ਼ਲੂਮ ਸਾਡੀਆਂ ਧੀਆਂ ਭੈਣਾਂ ਸ਼੍ਰੀ ਅਕਾਲ ਤਖਤ ਸਾਹਿਬ ਤੇ ਆਈਆਂ। ਮੈਂ ਤੁਹਾਨੂੰ ਇੱਥੋਂ ਦੱਸਦਾ, ਉਹ ਜਦੋਂ ਆਪਣੀ ਗੱਲ ਦੱਸ ਰਹੀਆਂ ਸੀ ਤੇ ਮੈਂ ਅੱਖਾਂ ਨੀਵੀਆਂ ਕੀਤੀਆਂ ਸੀ, ਮੇਰੇ ਕੋਲੋਂ ਵੀ ਉਹਨਾਂ ਦਾ ਦਰਦ ਸੁਣਿਆ ਨਹੀਂ ਜਾ ਰਿਹਾ। ਸਾਰੇ ਲੋਕਾਂ ਨੂੰ, ਸਾਰੇ ਧਰਮਾਂ ਦੇ ਲੋਕਾਂ ਨੂੰ ਇਹੋ ਜਿਹੇ ਜਿਹੜੇ ਅਨਸਰ ਮਾੜੀ ਸੋਚ ਵਾਲੇ, ਉਹਨਾਂ ਤੋਂ ਸਾਵਧਾਨ ਰਹਿਣਾ ਚਾਹੀਦਾ। ਔਰ ਅਕਾਲ ਪੁਰਖ ਦੇ ਨਾਲ ਆਪਾਂ ਜੁੜੀਏ ਵਾਧੂ, ਆਪਾਂ ਬੰਦਿਆਂ ਦੇ ਨਾਲ ਕਿਉਂ ਜੁੜਦੇ ਹਾਂ? ਸਾਨੂੰ ਤੇ ਆਖਿਆ ਸਤਿਗੁਰ ਸਾਹਿਬ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਅਸੀਂ ਤੇ ਸੱਚੇ ਪਾਤਸ਼ਾਹ ਨਾਲ ਜੁੜਨਾ, ਤਾਂ ਸਾਰੇ ਜੁੜ ਗਏ ਆਪਾਂ। ਇਹ ਇੱਕ ਥੋੜਾ, ਤੁਸੀਂ ਇੱਕ ਦੀ ਗੱਲ ਕਰਦੇ ਹੋ, ਬਹੁਤ ਨੇ। ਔਰ ਅਕਾਲ ਪੁਰਖ ਨੇ ਚਾਹਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਬਜਿੰਦਰ ਵਰਗੇ ਕਈ ਸੱਚੇ ਪਾਤਸ਼ਾਹ ਸਾਹਮਣੇ ਲਿਆਊ। ਗੁਰਬਾਣੀ ਦਾ ਇੱਕ ਗੁਰਵਾਕ ਆ, ਐਹ ਕਰ ਕਰੈ ਸੋ ਐ ਕਰ ਪਾਵੈ। ਐਸ ਹੱਥ ਨਾਲ ਅਸੀਂ ਮਾੜਾ ਕੰਮ ਕਰਾਂਗੇ, ਐਸ ਹੱਥ ਨਾਲ ਉਹਦਾ ਨਤੀਜਾ ਭੁਗਤਣਾ ਪਊਗਾ। ਕੋਈ ਵੀ ਹੋਵੇ ਬਚ ਨਹੀਂ ਸਕਦਾ। ਸੱਚੇ ਪਾਤਸ਼ਾਹ ਦਾ ਨਿਆਂ ਸੱਚਾ।
ਥਾਵਾਂ ਦੇ ਵਿੱਚ ਘੁੰਮੇ ਹੋ ਤੇ ਤੁਹਾਨੂੰ ਧਰਮ ਪਰਿਵਰਤਨ ਦਾ ਕਿਹੋ ਜਿਹਾ ਹੁੰਗਾਰਾ ਮਿਲਿਆ? ਕਿਉਂਕਿ ਵੱਖ-ਵੱਖ ਤੁਸੀਂ ਰੋਕਣ ਵਾਸਤੇ ਬਹੁਤ ਯਤਨ ਕੀਤੇ ਆ, ਹੁੰਗਾਰਾ ਕਿਹੋ ਜਿਹਾ ਮਿਲ ਰਿਹਾ ਜੀ, ਰਿਸਪੌਂਸ ਕੀ ਹੈ?
ਦੇਖੋ, ਵਧੀਆ ਹੁੰਗਾਰਾ। ਜਦੋਂ ਸੰਗਤ 'ਚ ਜਾਈਦਾ, ਉਹਨਾਂ 'ਚ ਬਹੀਦਾ, ਔਰ ਮੈਂ ਖੁਦ ਕਹਿੰਦਾ ਨਾ ਵੀ ਮੈਂ ਅਰਦਾਸ ਕਰੂੰ ਸੱਚੇ ਪਾਤਸ਼ਾਹ ਅੱਗੇ ਤੁਹਾਡੇ ਲਈ। ਅਰਦਾਸ ਕਰੀਦੀ ਆ, ਸਿੱਖੀ ਦੀਆਂ ਬਾਤਾਂ ਪਾਈ ਦੀਆਂ, ਸਾਰੇ ਮਿਲਦੇ ਆ। ਜਦੋਂ ਉਹਨਾਂ ਦੇ ਘਰਾਂ ਜਾ ਕੇ ਕਹੀਦਾ ਵੀ ਪ੍ਰਸ਼ਾਦਾ ਛਕਣਾ, ਤੇ ਜਦੋਂ ਕਿਸੇ ਗਰੀਬ ਸਿੱਖ ਦੇ ਘਰ ਬਹਿ ਕੇ ਪ੍ਰਸ਼ਾਦਾ ਛਕੀਦਾ, ਉਹਦੇ ਪੈਰ ਹੀ ਭੁੰਜੇ ਨਹੀਂ ਲੱਗਦੇ। ਇੱਦਾਂ ਹੀ ਚੱਲਣਾ ਪਊਗਾ। ਇਹੋ ਹੀ ਸਿੱਖੀ ਆ। ਔਰ ਸਿੱਖੀ ਸਮੁੱਚੀ ਮਾਨਵਤਾ ਨੂੰ ਆਪਣੇ ਕਲਾਵੇ 'ਚ ਲੈਂਦੀ ਆ, ਸਮੁੱਚੀ ਮਨੁੱਖਤਾ ਨੂੰ ਆਪਣੇ ਕਲਾਵੇ 'ਚ ਲੈਂਦੀ ਆ ਤੇ ਲੈਂਦੀ ਰਹੂ।
ਤੁਸੀਂ ਅਕਾਲ ਤਖਤ ਸਾਹਿਬ ਦੀ ਵੀ ਸੇਵਾ ਸੰਭਾਲੀ ਹੈ ਜੀ, ਜਥੇਦਾਰ ਸਾਹਿਬ ਦੀ।
ਅੱਜ ਵੀ ਬਹੁਤ ਸਾਰੇ ਗੁਰਦੁਆਰਾ ਸਾਹਿਬਾਨ ਦੇ ਵਿੱਚ ਜਾਂ ਡੇਰਿਆਂ ਦੇ ਵਿੱਚ ਅਕਾਲ ਤਖਤ ਦੀ ਰਹਿਤ ਮਰਯਾਦਾ ਲਾਗੂ ਨਹੀਂ ਹੈ। ਕਿਵੇਂ ਲਾਗੂ ਕਰੋ?
ਅਕਾਲ ਪੁਰਖ ਸੱਚੇ ਪਾਤਸ਼ਾਹ ਨੇ ਜੇ ਥਾਪੜਾ ਦਿੱਤਾ, ਤੇ ਮੈਂ ਪਹਿਲਾਂ ਕਿਹਾ ਵੀ ਗੁਰੂ ਦੀ ਮਰਜ਼ੀ ਤੋਂ ਬਿਨਾਂ ਤੇ ਕੁਝ ਨਹੀਂ ਹੋਣਾ। ਸੱਚੇ ਪਾਤਸ਼ਾਹ ਮਿਹਰ ਕਰਨਗੇ, ਕਿਰਪਾ ਕਰਨਗੇ, ਰਹਿਮਤ ਕਰਨਗੇ। ਵੇਖੋ, ਆਖਰ ਆਉਣਾ ਤੇ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੀ ਸ਼ਰਨ ਹੀ ਪੈਣਾ। ਸਰਵੋੱਚਾ ਛੇਵੇਂ ਪਾਤਸ਼ਾਹ ਦਾ ਆਪਣਾ ਸਿਰਜਿਆ ਤੇ ਸਾਜਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਹੋਏ ਫਸੀਲ ਤੋਂ, ਉਹ ਸੱਚੇ ਪਾਤਸ਼ਾਹ ਦੇ ਦਰ ਤੋਂ ਹੋਏ, ਉਹਦੇ ਘਰ ਤੋਂ ਹੋਏ। ਜਿਹੜੀ ਗੱਲ ਇਹਨਾਂ ਨੇ ਕੀਤੀ ਧੜਿਆਂ ਦੀ, ਵੇਖੋ, ਪੰਥ 'ਚ ਸਿਰਫ ਦੋ ਹੀ ਅਕਾਲੀ ਧੜੇ ਨਹੀਂ ਆ, ਪੰਥ ਵਿੱਚ ਬਹੁਤ ਸਾਰੇ ਅਕਾਲੀ ਧੜੇ ਆ ਔਰ ਸਾਰੇ ਹੀ ਧੜੇ ਸ਼੍ਰੋਮਣੀ ਅਕਾਲੀ ਦਲ ਆਖਦਾ ਵੀ ਆ ਤੇ ਹੈ ਵੀ ਆ ਵੀ ਉਹਨਾਂ ਦੀ ਸਿਰਜਣਾ ਸ਼੍ਰੀ ਅਕਾਲ ਤਖਤ ਸਾਹਿਬ ਤੇ ਹੋਈ। ਅੱਜ ਹੀ ਮੈਂ ਕਮਲਜੀਤ ਬਰਾੜ ਸਾਹਿਬ ਹੁਣਾਂ ਨੇ ਸ਼ਾਇਦ ਉਹ ਲਾਇਆ, ਇੰਡੀਅਨ ਐਕਸਪ੍ਰੈਸ ਦੇ ਵਿੱਚ ਛਪਿਆ ਹੋਇਆ ਬਿਆਨ ਆ, ਸ਼ਾਇਦ ਹੈਗਾ ਵਾ ਆਪਣੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਬਿਆਨ।
ਮਾਨ ਸਾਹਿਬ ਦਾ।
ਉਹਨਾਂ ਨੇ ਦਾਅਵਾ ਕੀਤਾ ਕਿ 1984 ਦੇ ਜਿਹੜਾ ਉਦੋਂ ਐਲਾਨਨਾਮਾ ਵੀ ਆ ਜਾਂ ਫਿਰ ਆਪਣਾ ਉਸ ਵੇਲੇ ਸਿੰਘ ਸਾਹਿਬ ਭਾਈ ਮਨਜੀਤ ਸਿੰਘ ਜੀ, ਉਹਨਾਂ ਦਾ ਆਦੇਸ਼ ਵੀ ਆ, ਉਹ ਇਹ ਕਹਿ ਰਹੇ ਵੀ ਮਾਨਤਾ ਪ੍ਰਾਪਤ ਤੇ ਅਸੀਂ ਆ 1994 ਦੇ ਵਿੱਚ, ਉਦੋਂ ਸਾਰੇ ਧੜੇ ਇਕੱਠੇ ਕੀਤੇ ਸੀ। ਤੋ ਪੰਥ ਦੇ ਵਿੱਚ ਬਹੁਤ ਸਾਰੇ ਅਕਾਲੀ ਧੜੇ ਹੈਗੇ ਆ, ਸਾਰੇ ਹੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਸਮਰਪਿਤ ਹੋਣੇ ਵੀ ਚਾਹੀਦੇ ਆ ਤੇ ਸਾਰਿਆਂ ਨੂੰ ਅਕਾਲ ਤਖਤ ਸਾਹਿਬ ਦੀ ਰਹਿਨੁਮਾਈ ਮੰਨਣੀ ਚਾਹੀਦੀ ਆ, ਜਦੋਂ ਦਾਅਵਾ ਹੀ ਕਰ ਰਹੇ ਵੀ ਆਪਾਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ। ਪਰ ਇੱਥੇ ਜਿਹੜਾ ਇਹਨਾਂ ਦਾ ਸਵਾਲ ਆ, ਕੋਈ ਇੱਕ ਪੱਕਾ ਦਾਅਵਾ ਕਰੇ ਕਿ ਅਸੀਂ ਹੀ ਸਮਰਪਿਤ ਹਾਂ ਜਾਂ ਅਸੀਂ ਹੀ ਮਾਨਤਾ ਪ੍ਰਾਪਤ ਹਾਂ, ਉਹ ਕਿਸੇ ਇੱਕ ਨੂੰ ਇਹ ਹੱਕ ਨਹੀਂ ਹੈ। ਮੈਨੂੰ ਭਗਤ ਕਬੀਰ ਸਾਹਿਬ ਦਾ ਇੱਕ ਸ਼ਲੋਕ ਯਾਦ ਆਉਂਦਾ, ਕਬੀਰ ਜਿਹ ਦਰ ਜਾਵਤ ਆਤਿਓ ਹਟਕੈ ਨਾਹੀ ਕੋਏ, ਸੋ ਦਰ ਕੈਸੇ ਛੋਡੀਐ ਜੋ ਦਰ ਐਸਾ ਹੋਏ। ਛੇਵੇਂ ਗੁਰੂ ਨਾਨਕ, ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਜਿਹੜਾ ਸਥਾਨ ਆ ਸ਼੍ਰੀ ਅਕਾਲ ਤਖਤ ਸਾਹਿਬ, ਉਹਦਾ ਇਹ ਸਿਧਾਂਤ ਆ ਕਿ ਜਿਹੜਾ ਵੀ ਝੁੱਕ ਕੇ ਆ ਗਿਆ, ਲਿਫ ਕੇ ਆ ਗਿਆ, ਉੱਥੇ ਕਿਸੇ ਨੂੰ ਦੁਰਕਾਰਿਆ ਨਹੀਂ ਜਾਂਦਾ, ਕਿਸੇ ਨੂੰ ਪਿੱਛੇ ਧੱਕਿਆ ਨਹੀਂ ਜਾਂਦਾ, ਉਹਨੂੰ ਗਲੇ ਲਾਇਆ ਜਾਂਦਾ। ਤੋ ਜੇ ਇਹ ਵੱਖ-ਵੱਖ ਅਕਾਲੀ ਧੜੇ ਇਹ ਦਾਅਵਾ ਕਰਦੇ ਆ ਵੀ ਅਸੀਂ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹਾਂ ਜਾਂ ਸਾਡੀ ਇੱਥੋਂ ਹੋਂਦ ਬਣੀ, ਇਹ ਸਾਰੇ ਜਿਵੇਂ ਮਿਸਲਾਂ ਦੇ ਵੇਲੇ ਕੀ ਹੁੰਦਾ, ਮਿਸਲਾਂ ਦੇ ਵੇਲੇ ਵੀ ਸਾਡੇ ਅੱਡ ਅੱਡ ਧੜੇ ਹੈਗੇ ਸੀ, ਅੱਜ ਵੀ ਆ, ਪਰ ਪੰਥ ਦੇ ਵੱਡੇ ਹਿੱਤਾਂ ਲਈ ਉਹ ਇਕੱਠੇ ਵੀ ਹੁੰਦੇ ਰਹੇ। 2 ਦਸੰਬਰ ਦੇ ਫੈਸਲਿਆਂ 'ਚ ਇੱਕ ਵੱਡੀ ਗੱਲ ਸੀ ਵੀ ਪੰਥਕ ਏਕਤਾ ਹੋਵੇ, ਆਪਾਂ ਇਕੱਠੇ ਹੋਈਏ। ਉਸ ਪਾਸੇ ਵੀ ਸਾਰੇ ਧੜਿਆਂ ਨੂੰ ਧਿਆਨ ਦੇਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਉਹ ਵੀ ਅਹਿਮ ਹੈ ਇੱਕ, ਪਰ ਕਿਸੇ ਵੀ ਇੱਕ ਧੜੇ ਨੂੰ ਇਹ ਦਾਅਵਾ ਨਹੀਂ ਕਰਨਾ ਚਾਹੀਦਾ ਵੀ ਅਸੀਂ ਹੀ ਮਾਨਤਾ ਪ੍ਰਾਪਤ ਹਾਂ ਤੇ ਬਾਕੀ ਐਵੇਂ ਹੀ। ਅਕਾਲ ਤਖਤ ਸਾਹਿਬ ਸਾਰਿਆਂ ਦਾ, ਅਕਾਲ ਤਖਤ ਸਾਹਿਬ ਸਾਰੇ ਪੰਥ ਦਾ ਵਾ, ਔਰ ਸਿਰਫ ਅਕਾਲ ਤਖਤ ਸਾਹਿਬ ਕਿਸੇ ਧੜਿਆਂ ਦੀ ਲੜਾਈ ਲਈ ਨਹੀਂ ਹੈਗਾ।
ਇੱਕ ਮੰਚ ਤੇ
ਪੰਥ ਦੇ ਸਾਹਮਣੇ ਬੜੇ ਵੱਡੇ ਅਹਿਮ ਹੋਰ ਵੀ ਮਸਲੇ ਆ। ਪਿੰਡ ਪਿੰਡ ਆਪਾਂ ਜਾ ਰਹੇ ਆ, ਜੋ ਜ਼ਮੀਨ ਤੇ ਆ ਸਾਹਮਣੇ ਆ ਰਿਹਾ, ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ, ਉਹਨਾਂ ਨੂੰ ਰੋਕਣ ਦੇ ਉਪਰਾਲੇ। ਤੋ ਜੇ ਆਪਾਂ ਇਹਦੇ ਤੱਕ ਹੀ ਸਾਰਾ ਸੀਮਿਤ ਕਰ ਦਈਏ ਤਾਂ ਗੱਲ ਬਣਦੀ ਨਹੀਂ। ਇਹ ਠੀਕ ਆ, ਇਹ ਵੀ ਸਾਰੇ ਆਪਣੇ ਆ, ਇਹ ਕੋਈ ਬੇਗਾਨਾ ਨਹੀਂ। ਜਿਵੇਂ ਕੋਈ ਕਾਰਜ ਕਰ ਰਿਹਾ ਕਰੇ, ਕਰਨ ਦਾ ਹੱਕ ਆ, ਪਰ ਕਿਸੇ ਇੱਕ ਨੂੰ ਹੱਕ ਨਹੀਂ ਆ ਵੀ ਉਹੋ ਹੀ ਦਾਅਵਾ ਕਰੇ ਵੀ ਅਸੀਂ ਵੱਡੇ ਆ ਜਾਂ ਸਾਡਾ ਹੀ ਹੱਕ ਆ। ਉਹ ਕਿਸੇ ਨੂੰ ਇਹ ਹੱਕ ਨਹੀਂ ਦਿੱਤਾ ਜਾ ਸਕਦਾ।
ਸਾਰਿਆਂ ਦੇ
ਤੇ ਪਹਿਲੇ ਦਿਨ ਤੋਂ ਕਰ ਰਿਹਾ ਜੀ ਵੀ ਅਸੀਂ ਵੱਡੇ ਆ ਜਾਂ ਸਾਡਾ ਹੀ ਹੱਕ ਆ, ਉਹ ਕਿਸੇ ਨੂੰ ਇਹ ਹੱਕ ਨਹੀਂ ਦਿੱਤਾ ਜਾ ਸਕਦਾ।
ਸਾਰਿਆਂ ਦੇ
ਤੇ ਪਹਿਲੇ ਦਿਨ ਤੋਂ ਕਰ ਰਿਹਾ ਜੀ। ਸੱਚੇ ਪਾਤਸ਼ਾਹ ਦਾ ਨਿਮਾਣਾ ਸੇਵਕ ਹੋਣ ਦੇ ਨਾਤੇ ਆਪਣੀ ਤੇ ਪਹਿਲਾਂ ਤੋਂ ਇਹ ਰਹੀ ਆ ਵੀ ਪੰਥ ਦੇ ਇਹ ਜਿਹੜੇ ਧੜੇ ਆ, ਇਹ ਸਾਰੇ ਧੜੇ ਪੰਥ ਸਮੁੱਚਾ ਪੰਥ ਨਹੀਂ ਆ। ਪੰਥ ਪੂਰੀ ਦੁਨੀਆ 'ਚ ਆ, ਪੰਥ ਪੂਰੇ ਸੰਸਾਰ 'ਚ ਆ। ਉਹਦੇ ਪਾਕਿਸਤਾਨ 'ਚ ਵੀ ਸਿੱਖ ਬੈਠੇ ਆ, ਅਕਾਲ ਤਖਤ ਸਾਹਿਬ ਤੇ ਉਹਨਾਂ ਦਾ ਵੀ ਆ, ਵਿਦੇਸ਼ਾਂ 'ਚ ਵੀ ਸਿੱਖ ਬੈਠੇ ਆ, ਪਰ ਇਹ ਧੜੇ ਆ, ਉਹ ਇਹਨਾਂ ਧੜਿਆਂ ਨੂੰ ਵੀ ਇਕੱਠੇ ਹੋਣਾ ਚਾਹੀਦਾ ਵੱਡੇ ਮਫਾਦਾਂ ਲਈ, ਵੱਡੇ ਕੌਮ ਦੇ ਹਿੱਤਾਂ ਲਈ, ਪੰਜਾਬ ਦੇ ਹਿੱਤਾਂ ਲਈ। ਕਿਉਂ ਨਹੀਂ ਹੋਣਾ ਚਾਹੀਦਾ?
ਆਵਾਜ਼ ਮਾਰੋਗੇ ਅਕਾਲ ਤਖਤ ਸਾਹਿਬ ਤੇ?
ਮੈਂ ਤੇ ਉਦੋਂ ਵੀ 18 ਤਰੀਕ ਨੂੰ ਆਵਾਜ਼ ਮਾਰੀ ਸੀ ਕਿ ਆਓ, ਚੰਗੇ ਮਾਹੌਲ 'ਚ ਗੱਲਬਾਤ ਹੋਈ, ਭਰੋਸਾ ਵੀ ਦਿੱਤਾ, ਦੋਵਾਂ ਧਿਰਾਂ ਵੱਲੋਂ ਹੀ ਭਰੋਸਾ ਵਾ, ਕਰਾਂਗੇ। ਬਾਕੀ ਇਹ ਤੇ ਗੁਰੂ ਦੀ ਰਹਿਮਤ ਪਤਾ ਨਹੀਂ ਕਿਦਣ ਹੋਣੀ ਆ, ਹੋ ਜੇ ਤੇ ਕੱਲ੍ਹ ਹੀ ਹੋ ਜੇ, ਇਕੱਠੇ ਹੋ ਜਾਣ। ਇਹ ਤੇ ਸੱਚੇ ਪਾਤਸ਼ਾਹ, ਵੇਖੋ ਗੁਰੂ ਸਮਰੱਥ ਆ, ਗੁਰੂ ਵੱਡਾ ਹੋਣਾ ਉਹੀ ਆ ਜੋ ਗੁਰੂ ਨੂੰ ਚੰਗਾ ਲੱਗਦਾ, ਜੋ ਗੁਰੂ ਨੂੰ ਭਾਵਦਾ। ਕਿਤੇ ਵੀ ਉਹ ਨਹੀਂ ਹੋ ਸਕਦਾ ਵੀ ਗੁਰੂ ਸਾਹਿਬ ਦੇ ਅਸੀਂ ਕਹੀਏ ਵੀ ਅਸੀਂ ਉਲਟ ਆਪ ਕੁਛ ਕਰ ਲਾਂਗੇ। ਮੈਂ ਤੇ ਫਿਰ ਕਹਿ ਰਿਹਾ ਜੀ ਵੀ 2 ਦਸੰਬਰ ਦੇ ਫੈਸਲਿਆਂ ਦਾ ਸਤਿਕਾਰ ਸਾਰਿਆਂ ਨੂੰ ਕਰਨਾ ਚਾਹੀਦਾ, ਔਰ ਉਹ ਸਾਰੇ ਕਰਨਗੇ ਤੇ ਤਾਂ ਹੀ ਆਪਾਂ ਕਵਾਂਗੇ ਵੀ ਇਹਨਾਂ ਨੇ ਸਾਰਾ ਮੰਨ ਲਿਆ। ਬਾਕੀ ਬਹੁਤ ਹੱਦ ਤੱਕ ਪੰਥ ਦੇ ਵਿੱਚ ਮੈਂ ਇਹਨਾਂ ਸਾਰਿਆਂ ਨੂੰ ਮਿਲਿਆ ਵਾਂ, ਸਾਰੇ ਆਪਣੇ ਆ, ਕੋਈ ਬੇਗਾਨਾ ਨਹੀਂ ਆ, ਕੋਈ ਵੱਖਰਾ ਨਹੀਂ ਆ। ਅੰਦਰ ਸਾਰਿਆਂ ਦੇ ਚਿਣਗ ਮੈਂ ਮਹਿਸੂਸ ਕੀਤੀ ਵੀ ਉਹ ਚਾਹੁੰਦੇ ਪੰਥ ਦੀ ਚੜ੍ਹਦੀ ਕਲਾ ਹੋਵੇ। ਤਾਂ ਫਿਰ ਗੁਰੂ ਦਾ ਇੱਕ ਸਿਧਾਂਤ ਮੰਨ ਲਈਏ, ਉਹ ਮੈਂ ਸ਼ਬਦ ਕਹਿਣਾ ਵਾਂ, ਉਹ ਇਹਨਾਂ ਸਾਰਿਆਂ ਲਈ ਆ।
ਸਿੰਘ ਸਾਹਿਬ, ਇੱਕ
ਗੁਰੂ ਸਨ ਔਰ ਗੁਰਮਤਿ ਸੰਗੀਤ ਨੂੰ ਉਹਨਾਂ ਦੀ ਬਹੁਤ ਵੱਡੀ ਦੇਣ ਆ। ਉਹਨਾਂ ਦੇ ਸਮਾਗਮ ਦੇ ਵਿੱਚ ਆਪਾਂ ਇੱਥੇ ਆਏ ਆ, ਇਕੱਤਰ ਹੋਏ ਆ ਤੇ ਆਪਣਾ ਤੇ ਇਹੋ ਹੀ ਇੱਕ ਨੁਕਾਤੀ ਏਜੰਡਾ ਹੈਗਾ ਵਾ ਕਿ ਪੰਥ ਦੀ ਚੜ੍ਹਦੀ ਕਲਾ ਤੇ ਖੁਆਰ ਹੋਏ ਸਭ ਮਿਲਾਂਗੇ, ਆਪਾਂ ਸਾਰਿਆਂ ਨੂੰ ਗੁਰੂ ਵਾਲੇ ਪਾਸੇ ਲਿਆਈਏ। ਇਸੇ ਤਹਿਤ ਹੀ ਆਪਾਂ ਪੂਰੇ ਪੰਜਾਬ 'ਚ ਘੁੰਮ ਰਹੇ ਹਾਂ ਤੇ ਪੰਜਾਬ 'ਚ ਘੁੰਮ ਕੇ ਜੋ ਮੈਂ ਮਹਿਸੂਸ ਕਰ ਰਿਹਾ, ਬੜਾ ਚੰਗਾ ਮਹਿਸੂਸ ਹੋ ਰਿਹਾ। ਆਪਣੇ ਸਾਰੇ ਜਵਾਨ ਚੜ੍ਹਦੀ ਕਲਾ 'ਚ ਨੇ ਔਰ ਸਾਰੇ ਵੈਸੇ ਤਾਂ ਬਹੁਤ ਗੁਰੂ ਦੇ ਨੇੜੇ ਨੇ, ਪਰ ਜੇ ਕਿਸੇ ਕਾਰਨ ਕੋਈ ਦੂਰ ਵੀ ਆ ਤਾਂ ਗੁਰੂ ਦੇ ਨੇੜੇ ਆਉਣਾ ਚਾਹੁੰਦਾ। ਤੇ ਆਪਣਾ ਤੇ ਇਹੋ ਹੀ ਸਾਰਿਆਂ ਨੂੰ ਸੰਦੇਸ਼ ਆ ਕਿ ਦੇਖੋ, ਗੁਰੂ ਦੇ ਨੇੜੇ ਆਈਏ, ਗੁਰੂ ਪੰਥ ਦੇ ਨੇੜੇ ਆਈਏ, ਗੁਰੂ ਵਾਲੇ ਬਣੀਏ ਤੇ ਇੱਕ ਦੂਜੇ ਦੇ ਨਾਲ ਜਿਹੜੀ ਆਪਣੀ ਸਾਂਝ ਆ, ਇਤਫਾਕ ਆ, ਉਹਨੂੰ ਵਧਾਈਏ।
ਸਿੰਘ ਸਾਹਿਬ, ਉਸ ਤੋਂ ਬਾਅਦ ਤੁਸੀਂ ਆਏ, ਉਹ ਸਾਰੀ ਜੇ ਪੂਰੇ ਘਟਨਾਕ੍ਰਮ ਨੂੰ ਦੇਖਿਆ ਜਾਵੇ ਪੈ ਗਿਆ, ਉਹਨੂੰ ਇੱਕ ਮੰਚ ਤੇ ਕਿਵੇਂ ਇਕੱਠਾ ਕਰੋਗੇ ਤੁਸੀਂ?
ਵੈਸੇ ਤਾਂ ਵੇਖੋ, ਸਿੱਖ ਇੱਕ ਮੰਚ ਤੇ ਹੀ ਆ। ਸਿੱਖ ਕੋਈ ਵੀ ਆ, ਕਿਤੇ ਵੀ ਆ, ਉਹ ਸਮਰਪਿਤ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਹੀ ਆ, ਉਹ ਕੋਈ ਵੀ ਹੋਵੇ। ਜਿਹੜੇ ਥੋੜ੍ਹੇ ਬਹੁਤੇ ਵੇਖੋ ਮਤਭੇਦ ਹੁੰਦੇ ਆ, ਇਹ ਮਿਸਲਾਂ ਦੇ ਵੇਲੇ ਵੀ, ਅੱਜ ਵੀ ਆ, ਹੋ ਸਕਦਾ ਅੱਗੇ ਵੀ ਰਹਿਣਗੇ, ਪਰ ਇਹ ਮਤਭੇਦ ਇੰਨੇ ਵੱਡੇ ਭੇਦ ਨਹੀਂ ਆ ਵੀ ਅਸੀਂ ਕਹੀਏ ਵੀ ਸਿੱਖ ਆਪਸ ਵਿੱਚ ਟੁੱਟ ਗਏ ਜਾਂ ਪਾੜ ਗਏ। ਆਖਰ ਸਿੱਖਾਂ ਦੇ ਲਈ ਸਰਵਉੱਚ ਸ਼੍ਰੀ ਅਕਾਲ ਤਖਤ ਸਾਹਿਬ, ਗੁਰੂ ਖਾਲਸਾ ਪੰਥ, ਉੱਥੇ ਫਿਰ ਸਿੱਖ ਇਕੱਠੇ ਹੋ ਜਾਂਦੇ ਆ, ਕੋਈ ਮਸਲਾ ਹੀ ਨਹੀਂ ਹੈਗਾ।
ਬਦਨਾਮ ਕੀਤਾ ਜਾ ਰਿਹਾ ਵੀ ਸ਼੍ਰੋਮਣੀ ਕਮੇਟੀ ਦੇ ਵਿੱਚ ਪੈਸਾ ਖਾਇਆ ਜਾ ਰਿਹਾ, ਭ੍ਰਿਸ਼ਟਾਚਾਰ ਦਾ ਬੋਲਬਾਲਾ ਹੈ।
ਸੱਚੇ ਪਾਤਸ਼ਾਹ ਨੇ ਕਰਨਾ, ਆਪਾਂ ਉੱਦਮ ਕਰਨਾ। ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਇੱਕ ਸਰਮੌਰ ਧਾਰਮਿਕ ਸੰਸਥਾ, ਬੜੇ ਕੁਰਬਾਨੀਆਂ ਤੇ ਸ਼ਹਾਦਤਾਂ ਤੋਂ ਬਾਅਦ ਬਣੀ ਆ। ਇਹਦਾ ਜਿਹੜਾ ਔਰਾ ਕਾਇਮ ਰਹਿਣਾ ਬੜਾ ਜ਼ਰੂਰੀ ਹੈ। ਔਰ ਇਹ ਨਹੀਂ ਆ, ਅੱਜ ਵੀ ਜਿਹੜੇ ਪ੍ਰਬੰਧ ਆ SGPC ਦੇ ਬੜੇ ਚੰਗੇ ਆ, ਬੜੇ ਸਾਰਥਕ ਆ, ਠੀਕ ਆ। ਇੱਕ ਬਿਰਤਾਂਤ ਸਿਰਜਿਆ ਜਾਂਦਾ, ਉਹ ਬਿਰਤਾਂਤ ਕਦੀ ਪੰਜਾਬ ਦੇ ਖਿਲਾਫ, ਕਦੀ ਪੰਜਾਬ ਦੀ ਜਵਾਨੀ ਦੇ ਖਿਲਾਫ, ਕਦੀ SGPC ਦੇ ਖਿਲਾਫ ਬਿਰਤਾਂਤ ਘੜੇ ਜਾਂਦੇ ਆ ਔਰ ਉਹਦੇ ਵਿੱਚ ਫਿਰ ਬਹੁਤ ਜ਼ਿਆਦਾ ਬਦਨਾਮੀ ਕੀਤੀ ਜਾਂਦੀ। ਪਰ ਜੋ ਮੈਂ ਮਹਿਸੂਸ ਕਰਦਾ, ਜਿਹੜੀ ਸੰਸਥਾ ਸ਼ਹਾਦਤਾਂ ਦੇ ਨਾਲ ਬਣੀ ਹੋਵੇ, ਉਹਦੇ ਖਿਲਾਫ ਕੋਈ ਬਿਰਤਾਂਤ ਚੱਲਣਾ ਨਹੀਂ। ਔਰ ਇਹ ਜਿਹੜੀ ਸੰਸਥਾ ਵਾ, ਹੋਰ ਪਹਿਲਾਂ ਹੀ ਤਗੜੀ ਆ, ਆਉਣ ਵਾਲੇ ਸਮੇਂ ਤੇ ਹੋਰ ਤਗੜੀ ਹੋ ਕੇ ਨਿਕਲੂਗੀ। ਇਹਦੇ ਜਿਹੜੇ ਕਾਰਜ ਖੇਤਰ ਆ, ਉਹ ਵੱਡੇ ਆਪਾਂ ਸਾਰੇ ਜਾਣਦੇ ਆ, ਵੱਡੇ ਪ੍ਰਬੰਧ ਆ, ਫਿਰ ਹੋਰ ਕਈ ਖੇਤਰ ਆ ਇਹਦੇ। ਤੋ SGPC ਦਾ ਚੜ੍ਹਦੀ ਕਲਾ 'ਚ ਰਹਿਣਾ ਜ਼ਰੂਰੀ ਆ। ਹਾਂ, ਇਹ ਠੀਕ ਆ, ਜਿਵੇਂ ਮੈਂ ਹੋਲੇ ਮਹੱਲੇ ਤੇ ਵੀ ਇਹ ਗੱਲ ਕੀਤੀ ਭਈ ਗੱਲ ਦੱਖਣ ਭਾਰਤ ਤੋਂ ਸ਼ੁਰੂ ਹੋਈ ਤੇ ਅੱਜ ਪੰਜਾਬ ਦੇ ਬਾਰਡਰ ਤੇ ਖੜ੍ਹ ਗਈ। ਇਹਦੇ 'ਚ ਆਪਾਂ ਮੁਨਕਰ ਨਹੀਂ ਹੋ ਸਕਦੇ, ਪਰ ਗੁਰੂ ਖਾਲਸਾ ਪੰਥ ਸਮਰੱਥ ਆ, ਉਹ ਇਹਨੂੰ ਰੋਕੂਗਾ। ਕੋਈ ਵੀ SGPC ਨੂੰ ਕਮਜ਼ੋਰ ਕਰਨ ਦੀ ਗੱਲ ਕਰੇ, ਇਹ ਕਮਜ਼ੋਰ ਨਹੀਂ ਹੋਣੀ। ਸਮੁੱਚਾ ਮੈਂ ਹੁਣ ਪੰਜਾਬ 'ਚ ਘੁੰਮ ਕੇ ਦੇਖ ਹੀ ਰਿਹਾ, ਹਰ ਸਿੱਖ ਚਾਹੁੰਦਾ ਵਾ ਕਿ ਸਾਡੀਆਂ ਮਾਂ ਸੰਸਥਾਵਾਂ ਵਾ, ਇਹ ਤਗੜੀਆਂ ਹੋਣ, ਹੋ ਜਾਣਗੀਆਂ, ਕੋਈ ਵੱਡੀ ਗੱਲ ਨਹੀਂ। ਬਾਕੀ ਜਦੋਂ ਕੰਮ ਕਰਦੇ ਆ ਤੇ ਗਲਤੀਆਂ ਵੀ ਥੋੜ੍ਹੀਆਂ ਹੁੰਦੀਆਂ, ਕੋਈ ਇਹ ਨਹੀਂ ਵੀ ਨਹੀਂ ਹੁੰਦੀਆਂ। ਪਰ ਮੈਂ ਇਹ ਮਹਿਸੂਸ ਕਰਦਾ ਕਿ ਜੇ ਆਪਾਂ ਸਿੱਖੀ ਸਿਧਾਂਤਾਂ ਤੇ ਅਸੂਲਾਂ ਦੇ ਮੁਤਾਬਕ ਚੱਲਾਂਗੇ ਤੇ ਫਿਰ ਹਮੇਸ਼ਾ ਹੀ ਗੁਰੂ ਸਾਹਿਬ ਸਾਡੇ ਅੰਗ ਸੰਗ ਔਰ SGPC ਤੇ ਹਮੇਸ਼ਾ ਹੀ ਗੁਰਮਤਿ ਅਸੂਲਾਂ ਨੂੰ ਜਿਹੜੀ ਪ੍ਰਣਾਈ ਹੋਈ। ਸੋ ਵੈਸੇ ਤੇ ਇਹ ਬਹੁਤਾ ਦਿਖਾਵਾ ਹੀ ਆ, ਮੇਰਾ ਜ਼ਿੰਦਗੀ ਦਾ ਤਜਰਬਾ। ਮੈਂ ਇੱਕ ਵਾਰੀ ਬਾਰਡਰ ਤੇ ਪਿੰਡ ਆ ਮਾਵਾ, ਉੱਥੋਂ 4 ਤੇ 6 ਸਾਲਾਂ ਦੇ ਤੇ ਦੋ ਬੱਚੇ ਲਿਆਂਦੇ, ਗੁਰਨੂਰ ਤੇ ਜਸਪ੍ਰੀਤ ਸਿੰਘ। ਮਾਤਾ ਦੇ ਡੈਥ ਹੋ ਗਈ, ਪਿਓ ਥੋੜ੍ਹਾ ਨਸ਼ੇ ਕਰਦਾ ਸੀ, ਦਾਦੀ ਨੇ ਭੇਜ ਤੇ, ਬਾਅਦ 'ਚ ਦਾਦੀ ਵੀ ਚੜ੍ਹਾਈ ਕਰ ਗਈ। ਉਹ 1.5 ਕੁ ਸਾਲ ਮੇਰੇ ਕੋਲ ਬੱਚੇ ਰਹੇ, ਉਹਨਾਂ ਦੀ ਤਾਈ ਲੈ ਗਈ ਵਾਪਸ। ਉਹ ਥੋੜ੍ਹਾ ਜਿਹਾ ਪ੍ਰਭਾਵ 'ਚ ਆ ਗਏ, ਬੱਚਿਆਂ ਨੂੰ ਦੂਜੇ ਪ੍ਰਭਾਵ 'ਚ। ਪਰ 6 ਮਹੀਨਿਆਂ ਬਾਅਦ ਵੀ ਉਹਨਾਂ ਸਕੂਲੇ ਪੜ੍ਹਨ ਹੀ ਨਹੀਂ ਪਾਇਆ। ਮੈਨੂੰ ਕਿਸੇ ਗੁਆਂਢੀ ਦਾ ਫੋਨ ਆਇਆ, ਬੱਚੇ ਪੜ੍ਹ ਨਹੀਂ ਰਹੇ, ਮੈਂ ਦੁਬਾਰਾ ਲੈਣ ਤੇ, ਭਾਵੇਂ ਕਿ ਉਹਨਾਂ ਦੇ ਕਿਸੇ ਪ੍ਰਭਾਵ 'ਚ ਕੇਸ ਕਤਲ ਕਰ ਦਿੱਤੇ ਗਏ। ਜਦੋਂ ਦੁਬਾਰਾ ਲਿਆਂਦੇ, ਮੈਂ ਬੱਚਿਆਂ ਨੂੰ ਪੁੱਛਿਆ ਸਕੂਲੇ ਪਾਇਆ? ਕਹਿੰਦੇ ਨਹੀਂ। ਮੈਂ ਕਿਹਾ ਤੁਹਾਨੂੰ ਉਹਨਾਂ ਨੇ ਕੀ ਦਿੱਤਾ? ਕਹਿੰਦੇ ਇੱਕ ਕਾਪੀ ਤੇ ਇੱਕ ਪੈਨਸਲ। ਐਡੀ ਵੱਡੀ ਗੱਲ ਵੀ ਨਹੀਂ ਆ। ਹਾਂ, ਮੈਂ ਇਹ ਮਹਿਸੂਸ ਕਰਦਾ ਜੋ ਸੱਚੇ ਪਾਤਸ਼ਾਹ ਦਾ ਸਿਧਾਂਤ ਆ, ਗਰੀਬ ਦਾ ਮੂੰਹ ਗੁਰੂ ਦੀ ਗੋਲਕ। ਗੁਰਬਾਣੀ ਦਾ ਬਚਨ ਆ, ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਹਾਏ, ਸਤਿਗੁਰ ਪ੍ਰੀਤ ਗੁਰਸਿੱਖ ਮੁਖ ਪਾਏ। ਕੱਲੀ SGPC ਨਹੀਂ, ਸਾਨੂੰ ਸਾਰੇ ਸਿੱਖਾਂ ਨੂੰ ਆਪਣੇ ਦਸਵੰਧ ਦੀ ਵਰਤੋਂ ਗਰੀਬ ਸਿੱਖਾਂ ਤੇ ਕਰਨੀ ਚਾਹੀਦੀ ਹੈ, ਉਹਨਾਂ ਦਾ ਭਲਾ ਕਰਨਾ ਚਾਹੀਦਾ। ਹੋਰ ਵੀ ਜੇ ਕੋਈ ਲੋੜਵੰਦ ਹੈਗਾ, ਹੋਰ ਵੀ, ਕਿਉਂਕਿ ਸਿੱਖ ਕਿਸੇ ਨਾਲ ਮੇਰ ਤੇਰ ਨਹੀਂ ਕਰਦਾ, ਵਿਤਕਰਾ ਨਹੀਂ ਕਰਦਾ। ਅਸੀਂ ਕਹਿੰਦੇ ਹਾਂ ਸਭ ਕੋ ਮੀਤ ਹਮ ਆਪਨ ਕੀਨਾ, ਹਮ ਸਭਨਾ ਕੇ ਸਾਜਨ। ਤਾਂ ਆਪਾਂ ਨੂੰ ਉਹਦੀ ਮਦਦ ਕਰਨੀ ਚਾਹੀਦੀ, ਕਿਉਂ ਨਹੀਂ ਕਰਨੀ ਚਾਹੀਦੀ?